ਇਹ ਇਹ ਜ਼ੋਰ ਅਜਮਾਇਸ਼ ਸਿੱਟ ਨਾ ਦੇ, ਭੰਨਣ ਵਾਲੇ ਮੈਂ ਤੈਨੂੰ ਦੱਸੀ ਜਾਣਾ,
ਨਵਾਂ ਨਾ ਫੁੱਟੂ।
ਭੰਨਣ ਵਾਲੇ ਮੈਂ ਤੈਨੂੰ ਪਹਿਲਾਂ ਕਿਹਾ। ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਤੇ ਆ ਸਾਡਾ ਕਾਰਤਿਕ ਵੀ ਉੱਠ ਖੜਿਆ ਹੋ ਗਿਆ, ਤਾਂ ਚੜ ਗਈ ਧੁੱਪ ਠਾਣਾ ਦੇ ਵਿੱਚ, ਲੈ ਕੇ ਟੋਪੀ ਟਾਪੀ। ਹੈਲੋ ਹੈਲੋ ਹਨਾ ਵੀ ਲੈ ਲਈ ਟੋਪੀ ਆਪਾਂ ਗੋਲਿਆਂ ਵਾਲੀ, ਤੇ ਸ਼ੁਰੂ ਕਰਦੇ ਆਪਾਂ ਅੱਜ ਦਾ ਬਲੌਗ ਇਹਦੇ ਨਾਲ ਹੀ। ਚਲੋ। ਤੇ ਆ ਮੇਰੀ ਮਾਤਾ ਤੜਕੇ ਤੜਕੇ ਬੀਬੀ।
ਨਮਸਕਾਰ।
ਨਮਸਕਾਰ ਜੀ। ਤੇ ਉਹ ਸਾਡੀ ਸ਼ੀਸ਼ਾ, ਉਹ ਸ਼- ਕੀ ਨਾਂ ਸੀ, ਕੀ ਨਾਂ ਸੀ ਭੁੱਲ ਗਿਆ ਮੈਂ, ਸ਼ਿਵਾਨੀ। ਤੇ ਆ ਸਾਡਾ ਸੀਟਿੰਗ ਏਰੀਆ। ਹਾਂ ਹਾਂ,
ਨਹੀਂ ਤੱਕ ਘੁੰਡ ਕੱਢ ਲਿਆ ਤੇ ਮੇਰਾ ਜੇਠ ਹੈਗਾ।
ਅੱਛਾ, ਤੇ ਆ ਸਾਡੀ ਚਰਨੋਂ ਤਾਈ।
ਵੇ ਰਹਿਣ ਦੇ ਵੇ ਵੀਰ, ਰਹਿਣ।
ਮੇਰੇ ਤਾਂ ਵੀਡੀਓ ਬਣਾਇਓ ਨਾ, ਬਣਾਉਂਦੀ ਤੇ ਨਾ ਹੀ ਮੇਰੀ ਬਣਾਇਓ ਅੱਜ ਤਾਂ ਮੈਂ।
ਮਸ਼ਹੂਰ ਹੋ ਜਾਏਗੀ। ਬਾਈਕਾਟ ਕਰਤਾ।
ਅੱਜ ਮੂਡ ਨਹੀਂ ਹੈ।
ਤੇ ਆ ਆਪਣਾ ਮੰਜਾ ਆਪਾਂ ਡਾਹ ਤਾ ਇੱਥੇ, ਤੇ ਇੱਥੇ ਬਹਿੰਦੇ ਆਪਾਂ ਕਾਰਤਿਕ ਨੂੰ ਲੈ ਕੇ ਇੱਕ ਵਾਰੀ।
ਉਹ ਗੱਡੀ ਚੱਲੀ ਜਾਂਦੀ ਕਰ
ਤੇ ਉਹ ਸਾਡਾ ਡੋਗੀ ਆਪਣਾ ਮੰਜਾ ਸਿੱਧਰ ਕਾਰਤਿਕ ਨੂੰ ਫੜਾਤਾ ਪਾਪਾ ਮੰਮੀ ਨੂੰ।
ਨਹੀਂ ਆ ਲਾ ਤਾਂ ਦਿੱਤਾ।
ਇੱਧਰ ਆ ਤਾਈ ਲੱਗ ਗਈ ਨਾ ਚੌੜ ਕਰਨ। ਲਓ ਜੀ, ਹਾਂ ਹੈਲੋ ਬਾਏ ਬਾਏ, ਇਹ ਵੀ ਬਾਏ ਬਾਏ ਕਰਦਾ। ਚੱਕ ਹੈਲੋ ਹੈਲੋ ਕਰਨ ਲੱਗ ਗਿਆ, ਹੈਲੋ ਬਲੌਗ ਕਰਨ ਲੱਗ ਗਿਆ ਵੀ।
ਬਾਏ।
ਤੇ ਤਾਈ ਤੇ ਤਾਇਆ ਖੜੇ ਆ। ਧੁੱਪ ਬਹੁਤ ਆ ਗਈ ਤੇ ਮੌਸਮ ਵਧੀਆ ਹੈ, ਨਿੱਘ ਮੰਨਦਾ ਇੱਕ ਵਾਰ ਧੁੱਪ ਦਾ, ਜਿਵੇਂ ਸਾਡਾ ਡੋਗੀ ਮੰਨੀ ਜਾਂਦਾ। ਬਹਿ ਜਾਓ ਬਈ ਸਾਰੀ। ਤਾਈ ਬੈਠੀ ਹੈ ਇੱਥੇ ਤੇ ਕਾਰਤਿਕ ਨੂੰ ਛੱਡਤਾ ਥੱਲੇ, ਤੇ ਹੁਣ ਤਾਈ ਅੱਗੇ ਬੋਕਰ ਚੱਕ ਤੇ ਮੰਮੀ ਬੋਕਰ ਚੱਕ ਤੇ ਉਧਰ ਵੇਖੀ ਆ ਤੜਕੇ ਤੜਕੇ ਸਾਡਾ ਹੈ ਬਿੰਗ ਬੋਲਾ। ਤੇ ਨੌ ਵਜੇ ਹਜੇ, ਸਿਆਲ ਹੈ ਕੰਚ ਹੈ
ਆ ਪਤਾ ਨਹੀਂ ਕੀ ਸਿੱਟਿਆ ਕਿਸੇ ਨੇ ਕੰਚ। ਹਾਏ, ਕਿਹਦਾ ਇਹ ਉਹ ਕਰਿਆ?
ਇਧਰ। ਓਏ ਬੇਕਰਾ ਆ ਲੈ ਲੈ, ਆ ਮਿੱਟੀ ਤੇ ਚੜ ਗਿਆ ਲੈ।
ਵੀ ਆ ਜਾ ਵੇ ਲੱਡੂ ਸੋਹਣਾ
ਆ ਬੀਬੀ ਕੋਲ ਬੀਬੀ ਬੀਬੀ ਕੋਲ
ਆਉਣ ਸਾਰ ਮਿੱਟੀ ਤੇ ਤੜਕੇ ਉੱਠਿਆ ਨਹੀਂ, ਪਹਿਲਾਂ ਮਿੱਟੀ ਤੇ ਕੰਮ ਇਹਨੂੰ ਹੈ ਹੀ ਨਹੀਂਗਾ।
ਆ ਵੇ।
ਉਹ ਲੱਡੂ ਲਈ ਫਿਰਦੀ ਹੈ ਤਾਈ।
ਪਾਏ ਪਾ
ਇੱਕ ਬਾਜੀ ਦੀ ਕੁੜੀ ਤੇ
ਆ
ਪਾਏ ਪਾ ਤੁਰਨ ਸੁਖਾ ਪਾਏ ਪਾ।
ਏ ਇਹ ਆਉਂਦਾ ਤੁਰਦਾ ਤੇ ਆ ਤਾਈ ਲਈ ਫਿਰਦੇ ਲੱਡੂ। ਮੈਂ ਨਹੀਂ ਖਾਂਦਾ, ਉਹਨੂੰ ਖਵਾਉਣਾ ਹੈ। ਖਾਂਦਾ ਨਹੀਂ, ਮਿੱਠਾ ਨਹੀਂ ਖਾਂਦਾ ਇਹ, ਮਿੱਠਾ ਖਾਂਦਾ ਹੀ ਨਹੀਂ ਇਹ।
ਤੈਨੂੰ ਕੌਣ ਦਿੰਦੀ ਆ ਮੈਂ ਤੈਨੂੰ?
ਤੇ ਆਪਾਂ ਖਾਂਦੇ ਰੋਟੀ। ਚਲੋ ਹਾਂਜੀ ਦੋਸਤੋ, ਤੇ ਆਪਾਂ ਹੋ ਗਏ ਬਿਲਕੁਲ ਰੈਡੀ ਨਾਲੇ, ਤੇ ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਡੱਬਵਾਲੀ ਨੂੰ ਪਹੁੰਚਦਾ ਦਫ਼ਤਰ। ਤੇ ਉਦੋਂ ਪਹਿਲਾਂ ਚੱਲਾਂਗੇ ਆਪਾਂ ਗਾਚੀ ਕਰੇ ਕਿਰਪੀ ਕਰੇ ਯਾਨੀ ਕਿ। ਚਲੋ ਇੱਥੇ ਪੈਪ ਪੈਨ ਪੈਪ ਪੈ ਰਹੀ ਸੀਗੀ, ਮੈਨੂੰ ਲੱਗਦਾ ਪੈਪ ਦਾ ਕੰਮ ਵਿਚਾਲੇ ਰਹਿ ਗਿਆ, ਪਾਰਕ ਬੰਦ ਹੋਏ, ਪਾਰਕ ਦਾ ਵਿਚਾਲੇ ਰਹਿ ਗਿਆ। ਚਲੋ ਕੋਈ ਨਹੀਂ, ਆਪਾਂ ਚੱਲਦੇ ਹਾਂ ਕਿਰਪੀ ਕਰੇ ਯਾਨੀ ਕਿ ਸਾਡੀ ਗਾਚੀ ਕਰੇ, ਪੂਰਾ ਦੇਖਦੇ ਹਾਂ ਕੀ ਕਰਦੀ ਹੈ। ਫਿਰ ਉਸ ਤੋਂ ਬਾਅਦ ਨਿਕਲਦੇ ਆਪਾਂ ਡੱਬਵਾਲੀ ਨੂੰ। ਇਹ ਹੈ ਸਾਡਾ ਪਿੰਡ ਤੇ ਇੱਧਰ ਹੈ ਬਾਬੇ ਦੀ ਸਮਾਧ, ਸਾਹਮਣੇ ਹੈ ਗੁਰੂ ਘਰ, ਤੇ ਆਪਾਂ ਜਾਣਾ ਇੱਧਰਲੀ ਸਾਈਡ। ਚਲੋ ਕਿਆ ਵਿਕਾਸ ਕਿਰਪੀ ਅੱਜ ਮੂੰਹ ਲੁਕੋਵੇ ਹੁਣ ਇਹ ਉਹ ਲੋਕ ਲੈ, ਹੁਣ ਤਾਂ ਦੇਖ ਲਈ ਵੀਡੀਓ। ਉਹ ਤੂੰ ਮੂੰਹ ਐ ਕਿੱਦਾਂ ਅੱਜ ਠੀਕ ਹੈ?
ਲੱਗਦੀ ਤਾਂ ਹੀ ਹੈ ਜਿਵੇਂ ਠੀਕ ਹੈ, ਪਰ ਮੂੰਹ ਦੇਖਿਆ, ਜ਼ੂਮ ਕਰਕੇ ਵੇਖਦਾ ਮੂੰਹ। ਅੱਛਾ, ਬੋਲੇ ਨਹੀਂ ਆਂਦਾ, ਚੱਲ ਕੋਈ ਨਹੀਂ, ਰਹਿਣ ਦੇ ਫਿਰ।
ਸਾਗ ਤੋੜਿਆ ਵੇਖ।
ਸਾਗ ਕਿੱਥੇ ਹੈਗਾ? ਉਹ ਸਾਡਾ ਸਾਗ ਤੋੜ ਰੱਖਿਆ ਅੱਜ, ਧੋਣ ਵਾਲੇ ਪਾਸੇ ਰੱਖ ਰੱਖਿਆ ਕਿ ਧੋਣਾ ਸਵਾਰ ਕੇ। ਸਾਗ ਕਿੰਨਾ ਕੁ ਤੋੜਦਾ, ਸਾਰੀ ਫਸਲ ਸਾਰੀ ਖਰਾਬ ਕਰਤੀ। ਹੋ ਮੇਥੇ ਤਾਂ ਮੰਡੀੋਂ ਆਉਣਗੇ। ਸਾਗ ਬਹਿ ਬਹਿ ਕੇ ਸਾਰਾ ਤੋੜਦਾ, ਨਿਬੇੜਦਾ ਕੰਮ। ਧਨੀਆ ਸਾਡਾ ਹੋਇਆ ਨਹੀਂ, ਪਾਲਕ ਵਾਧੂ ਖੜੀ ਹੈ।
ਧਨੀਆ ਹੋਇਆ ਤੇ ਪਿਆ।
ਛੋਟਾ ਛੋਟਾ ਧਨੀਆ ਅਜੇ ਤਾਂ ਨਿੱਕਾ ਨਿੱਕਾ ਹੈ, ਮੂਲੀਆਂ ਹੋਈ ਜਾਂਦੀਆਂ। ਚੱਲ ਕੋਈ ਗੱਲ ਨਹੀਂ। ਚਲੋ ਤੇ ਆਪਾਂ ਚੱਲਦੇ ਡੱਬ ਵਾਲੇ ਨੂੰ ਕਹਣੀ ਵੀ ਇਹ ਤੇ ਆ ਸਾਡੀ ਕਿਰਪੀ ਹੈ, ਤਾਰਾਂ ਨਾਲ ਥਲਾਊ ਹੁਣ, ਦੇਖੀ ਚੱਲਿਓ। ਤੇ ਆ ਸਾਡੀ ਗਾਚੀ ਹੈ, ਇਹ ਲੱਗੀ ਪਈ ਹੈ ਆਪਣੀ ਮੋਟਰ ਖਰਾਬ ਕਰਨ। ਗਾਚੀ ਇਧਰ ਆ ਚਾ। ਹਾਂ, ਮੇਥਿਆਂ ਦੀ ਬੂਟੀ ਕੀ ਹੁੰਦੀ ਹੈ?
ਮੇਥੇ ਦੀ ਬੂਟੀ ਨਹੀਂ ਆਖਿਆ ਚੰਗਾ।
ਮੇਥੇ ਹੁੰਦੇ ਆ।
ਮੇਥੇ ਦੀ ਗੁੱਟੀ ਆਖਿਆ ਤੇ ਧਨੀਏ ਦੀ ਇੱਕ ਗੁੱਟੀ।
ਅੱਛਾ, ਗੁੱਟੀ ਆਖਿਆ, ਠੀਕ ਹੈ। ਚਲੋ ਹੈ ਸੁੱਤਾ ਪਿਆ ਕਰ ਤੇਗਾ। ਆਪਾਂ ਗਏ ਇੱਥੇ Deepu ਦੁਕਾਨ ਤੇ, ਤੇ ਆਪਣਾ ਹੈਗਾ ਬਾਈਕ, ਤੇ ਆ ਸਾਡਾ ਵੇਖ ਲੋ ਇੱਕ ਜਾਨਵਰ ਹੱਥਾਂ ਤੇ ਹੈ, ਗਲਵਜ਼ ਚੜਾਈ ਫਿਰਦਾ ਹੈ। ਵੱਡਾ ਹੈ ਡਾਕਟਰ, ਦੇਖੀ ਲੱਗਦਾ ਨਾ ਡਾਕਟਰ ਵਾਲੀ ਪੂਰੀ ਫੀਲਿੰਗ ਹੈ। ਤੇ ਇਧਰ
ਮੈਨੂੰ ਕੀ ਕੀ ਕਹਿੰਦੀ?
ਬਾਈਕ ਤੇ ਇਧਰ ਕਿੰਨਾ ਖਲਾਰਾ ਪਿਆ ਹੋਇਆ, ਨੀਰਾ ਪਿਆ। ਤੇ ਸਾਡਾ ਜਾਨਵਰ ਹੈਗਾ ਅੰਦਰ, ਚੱਲਦਾ ਦੇਖਦੇ ਹਾਂ ਕੀ ਕਰੀ ਜਾਂਦੇ ਹੈਗੇ। ਤੇ ਚਲੋ ਜੀ, ਆਪਾਂ ਆ ਗਏ Deepu ਦੀ ਦੁਕਾਨ ਦੇ ਅੰਦਰ, ਤੇ ਅੰਦਰ ਲੱਗਿਆ ਪਿਆ ਕੰਮ ਕਰੀ ਜਾਂਦਾ, ਸ਼ੇਫ ਕਟਿੰਗ ਲੱਗਿਆ ਪਿਆ। ਤੇ ਆਪਾਂ ਵੇਖਦੇ ਆਪਦੀ ਫੋਟੋ, ਉਹ ਸੋਹਣੀ ਆ ਜਾਂਦੀ ਸ਼ੀਸ਼ੇ ਦੇ ਵਿੱਚ। ਆ ਚਲੋ ਵਧੀਆ। ਆ Deepu ਸਿੰਘ ਸਾਡਾ ਲੱਗਿਆ ਪਿਆ ਕੰਮ ਕਰਨ, ਤੇ ਆਪਾਂ ਚੱਲਦੇ ਆ ਬਾਹਰ। ਬਾਹਰ ਇੱਕ ਬਾਈ ਹੋਰ ਹੈ, ਉਹਨੂੰ ਦੇਖਦੇ, ਉਹਦੇ ਨਾਲ ਕਰਦੇ ਆ ਗੱਲਬਾਤ।
ਲਓ ਜੀ।
ਇੱਕ ਆ ਹੋਰ ਸਾਡੇ ਸਾਹਿਬ ਆ ਚੁੱਕੇ ਹੈਗੇ, ਇਹ ਸਾਡੇ ਠੇਕੇਦਾਰ ਸਾਹਿਬ ਹੈ।
ਚਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਬਖਸ਼ੋ ਜੀ ਬਖਸ਼ੋ।
ਇੱਕ ਉਹ ਬਾਹਰ ਚ
ਇੱਕ ਉਹ ਬਾਹਰ ਚ ਉਹ ਖੜਾ, ਉਹਨੂੰ ਤਾਂ ਜ਼ੂਮ ਕਰਕੇ ਵੇਖਣਾ ਪਊਗਾ, ਹੱਥ ਲਾਈ ਜਾਂਦਾ। ਤੇ ਚਲੋ ਜੀ, ਹੁਣ ਆਪਾਂ ਚੱਲਦੇ ਅੱਡਾ ਬਣੇ ਚੱਲ ਗਏ।
ਚਲੋ ਜੀ ਚਲੋ, ਕੰਮ ਤੇ ਚੱਲੇ ਆ ਜੀ ਅਸੀਂ, ਤੁਹਾਡੇ ਵਰਗੇ ਵਿਹਲੇ ਥੋੜ੍ਹੀ ਹੈ।
ਕਿੱਧਰ ਚਲਾ? ਤੇ ਆ ਇੱਕ ਕੋਲੇ ਆ ਗਿਆ, ਕਹਿੰਦਾ ਮੈਂ ਕੋਲੇ ਆਇਆ ਨਾ।
ਕੋਲੇ ਆ ਜਾਣਾ ਬਾਈ।
ਸਹੀ ਗੱਲ ਹੈ। ਤੇ ਆਪਾਂ ਚੱਲਦੇ ਡਬਲ ਦਾ ਬਾਲਾ ਦੇਖਦੇ ਆਂ। ਇਹ ਇਹ ਜੋਰ ਅਜਮਾਇਸ਼ ਸਿੱਟ ਨਾ ਦੇ, ਭੰਨਣ ਵਾਲੇ ਮੈਂ ਤੈਨੂੰ ਦੱਸੀ ਜਾਣਾ,
ਨਵਾਂ ਨਾ ਪੁੱਟੂ।
ਭੰਨਣ ਵਾਲੇ ਮੈਂ ਤੈਨੂੰ ਪਹਿਲਾਂ ਕਹਤਾ। ਕਿਸ਼ਤਾਂ ਨਹੀਂ ਪੂਰੀਆਂ ਆਈਆਂ ਆਪਣੀਆਂ ਹਜੇ ਤੱਕ ਦੀਆਂ। ਕਰ ਬਾਲਾ ਤਾਂ ਕੱਢ ਦੇਂਗਾ ਤੂੰ, ਭੰਨ ਨਾ ਲਈ, ਮੈਂ ਤੈਨੂੰ ਦੱਸਤਾ। ਦੇਖਦੇ ਆਂ। ਇਹ ਇਹ ਥੱਲੇ ਨਾ ਸਿੱਟ ਲਈ, ਬਾਲਾ ਰਹਿਣ ਦੇ ਰੇ, ਟੂਈ ਹਿੱਲ ਕੇ ਮੁੜ ਕੇ ਸਿਆਪਾ ਆ ਜੂ ਤੇਰਾ, ਐਵੇਂ ਭੰਨ ਦੇਂਗਾ। ਚੱਲ ਕੈਂਸਲ ਕਰਦਾ, ਬਾਲਾ ਕੱਢਣਾ, ਬਾਲਾ ਕੱਢਦਾ ਸੀ ਭਾਰਾ ਮੋਟਰਸਾਈਕਲ ਇਹ। ਚਲੋ ਜੀ, ਮੋੜ ਕੇ ਫੇਰ ਲਾਤਾ। ਕਾਹਦੇ ਵਾਸਤੇ ਨਵਾਂ ਹੈਗਾ ਆਪਣਾ, ਪੰਗਾ ਨਾ ਲੈ ਕਰ ਬਿਨਾ ਮਜ਼ਲ ਤੋਂ।
ਪੁਰਾਣਾ ਲਿਆ, ਇੰਜਣ ਨਾ ਹੋਵੇ ਮੋਟਰਸਾਈਕਲ।
ਹਾਂ, ਇੰਜਨ ਆ ਵੀ, ਇੰਜਨ 'ਚ ਹੀ ਭਾਰ ਹੈਗਾ। ਤੇ ਚਲੋ ਹੁਣ ਆਪਾਂ ਚੱਲਦੇ ਡੱਬ ਵਾਲੀ, ਪਹਿਲਾਂ ਰੋਕੇ ਸੀ ਬਾਲਾ ਕੱਢਣਾ ਸੀ, ਦੇਖਣਾ ਸੀ।